ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Moga Tractor mandi ਤੇ ਖੜੇ ਸੀ ਬਾਈ ਜੱਗਾ ਆਪਣੇ ਨਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੱਗੇ।
ਸਤਿ ਸ਼੍ਰੀ ਅਕਾਲ, ਹੋਰ ਕਿਦਾਂ ਬਈ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਵਧੀਆ ਵਧੀਆ।
ਠੀਕ ਹੈ, ਕੰਮ ਕਾਰ ਵੀ ਵਧੀਆ?
ਵਧੀਆ, ਕਿਰਪਾ ਰੱਬ ਦੀ, ਬਸ ਥੋੜਾ ਟਾਈਮ ਪਾਸ ਹੋਈ ਜਾਂਦਾ।
ਠੀਕ ਹੈ ਬਾਈ ਜੀ, ਕਿੰਨੇ tractor ਲੈ ਕੇ ਆਂਦੇ ਬਾਈ?
ਅੱਜ ਦੋ ਆ ਬਾਈ, ਇੱਕ ਆਪਣੇ ਕੋਲੇ ਆਹ ਨਾਭੀ ਰੰਗ ਵਾਲਾ।
ਠੀਕ ਹੈ ਜੀ, ਸਵਰਾਜ ਅੱਠ ਸੌ ਪਚਵੰਜਾ ਪੁਰਾਣਾ ਮਾਡਲ।
ਅੱਠ ਸੌ ਪਚਵੰਜਾ। ਹਾਂ, ਤੇ ਇੱਕ ਆ ਸੱਤ ਸੌ ਪੈਂਤੀ ਆ, ਦੋ ਹਜ਼ਾਰ ਮਾਡਲ।
ਠੀਕ ਹੈ ਬਾਈ ਜੀ। ਚਲੋ ਮਿੱਤਰੋ, ਪਹਿਲਾਂ ਆਪਾਂ ਦੋ ਹਜ਼ਾਰ ਮਾਡਲ ਬਾਰੇ ਗੱਲਬਾਤ ਕਰਦੇ ਹਾਂਗੇ। tractor ਦੀ ਕੰਡੀਸ਼ਨ ਚੈੱਕ ਕਰੋ। ਤੇ ਮਾਡਲ ਹੈਗਾ ਬਾਈ ਜੀ ਇਹ ਦੋ ਹਜ਼ਾਰ।
ਦੋ ਹਜ਼ਾਰ ਮਾਡਲ ਆ।
ਠੀਕ ਹੈ ਬਾਈ ਜੀ, ਕੰਡੀਸ਼ਨ ਕਿਵੇਂ ਹੈ tractor ਦੀ, ਪੇਂਟ ਰੰਗ ਪੇਂਟ ਦਾ ਬਾਈ?
ਮੈਂ ਨਾ ਯਾਰ ਬੰਦਾ ਤਸੱਲੀ ਨਾ ਕਰਕੇ ਲੈ ਕੇ ਜਾਵੇ ਵੀ ਜੇ ਸਾਰਾ tractor ਰੀਜਨਲ ਪਿਆ ਸਾਰਾ, ਕੋਈ ਰੁਪਈਆ ਜ਼ਿਆਦਾ, ਸਾਰਾ ਰੀਜਨਲ।
ਸਾਰਾ ਰੀਜਨਲ ਹੈਗਾ। ਠੀਕ ਹੈ। ਲੈ ਮਿੱਤਰੋ, ਸਾਰਾ tractor ਰੀਜਨਲ ਹੈਗਾ।
ਰਿਮਾਂ ਰੁਮਾਂ ਤੋਂ ਲੈ ਕੇ ਇੰਜਣ ਤੱਕ ਸਾਰਾ ਜਿੰਨਾ ਵੀ ਪਿਆ ਨਾ, ਲਿੰਕਾਂ ਲੁੰਕਾਂ ਮਗਰ ਤੱਕ ਵੀ ਮੈਂ tractor ਸਾਰਾ ਰੀਜਨਲ ਆ।
ਠੀਕ ਹੈ ਜੀ। ਠੀਕ ਹੈ, ਛੇ ਚੇਰੀ ਚ ਹੈ ਬਾਈ ਜੀ ਕਿ ਕੀ?
ਮਗਰਾੜ ਹਾਂ, ਛੇ ਚਰੀ ਛੇ ਚਰੀ।
ਠੀਕ ਹੈ। ਲੈ ਮਿੱਤਰੋ, ਛੇ ਚੇਰੀ ਚ ਹੈਗਾ। tractor ਦੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ ਬਾਈ ਜੀ। ਮਗਰਾੜ ਮਗਰੂਟ ਬਾਈ ਕਹਿੰਦਾ ਚੰਗੇ ਨੇਗੇ, ਨਾਲ ਦੀ ਮਗਰਾਟ ਨੇ, ਸਪੀਕਰ ਵਗੈਰਾ ਚੱਲਦੇ ਨੇਗੇ। ਤੇ ਟਾਇਰ
ਇੰਡੀਕੇਟਰ ਇੰਡੀਕੇਟਰ ਵੀ ਨਾਲ ਦੇ ਲੱਗੇ ਮਗਰਾੜਾਂ ਦੇ ਉੱਪਰ, ਜਿਹੜੇ ਇੰਡੀਕੇਟਰ ਆ ਨਾਲ ਦੇ ਆ ਇਹ।
ਠੀਕ ਹੈ, ਨਾਲ ਦੇ ਨੇ
ਤੇ ਟਾਇਰ ਨਾਲ ਦੇ ਨਾਲ ਦੇ ਕੰਪਨੀ ਫਿਟਿੰਗ ਹੁੰਦੀ ਹੈ ਇਹ। ਤੇ ਜਿਹੜੇ ਆਹ ਟਾਇਰ ਹੈਗੇ ਪੰਤਾਲੀ ਪੈਸੇ ਆ ਬਾਰਾਂ ਦੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਬਾਰਾਂ ਦੇ ਪੰਤਾਲੀ ਪੈਸੇ ਬੈਕ ਟਾਇਰ ਨੇ ਤੇ ਫਰੰਟ ਟਾਇਰ ਤੁਸੀਂ ਦਿਖਾ ਦਿਓ ਬਾਈ ਜੀ, ਅਪੋਲੋ ਦੇ ਜਮਾ ਨਵੇਂ ਟਾਇਰ ਨੇ ਹਨਾ।
ਮੂਰਲੇ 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 ਨਵੇਂ ਆ ਪੋਲੋ ਦੇ।
ਠੀਕ ਹੈ ਬਾਈ ਜੀ। ਤੇ ਨੰਬਰ ਰਹੂਗਾ ਬਾਈ ਜੀ ਪੰਜਾਹ।
ਪੰਜਾਬ ਨੰਬਰ ਆ ਵੀ ਪੀ ਬੀ ਜ਼ੀਰੋ ਤਿੰਨ, ਬਠਿੰਡੇ ਦਾ।
ਠੀਕ ਹੈ, ਬਠਿੰਡੇ ਦਾ ਨੰਬਰ ਹੈਗਾ, ਚੌਰਸ ਹਿੱਸੇ ਵਾਲਾ ਹੈਗਾ ਮਿੱਤਰੋ। ਬੈਟਰੀ ਦੇਖ ਸਕਦੇ ਹੋ, ਬੈਟਰੀ ਵੀ ਚੰਗੀ ਪਈ ਹੈ ਨਾ ਬਾਈ, ਸਾਫ਼ ਪਈ ਹੈਗੀ।
ਟਾਟਾ ਦੀ ਬੈਟਰੀ ਆ।
ਠੀਕ ਹੈ ਬਾਈ ਜੀ, ਸੈਲਫ ਸੁਲਫ ਪੂਰੀ ਵਧੀਆ ਚੱਕਦਾ ਗਾ।
ਹਾਂ ਹਾਂ, ਕੋਈ ਚੱਕਰ ਨਹੀਂ ਯਾਰ, ਵੀ ਬੰਦਾ ਤਸੱਲੀ ਆਪਣੀ ਗਰੰਟੀ ਆ ਫੁੱਲ ਕਾਪੀ ਕਾਗਜ਼ ਤੋਂ ਲੈ ਕੇ ਇੰਜਨ ਗੇਅਰ ਦੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਡਿਮਾਂਡ ਰਹੂ ਬਾਈ ਜੀ?
ਡਿਮਾਂਡ ਇੱਕ ਨੱਬੇ।
ਠੀਕ ਹੈ ਜੀ। ਦੇਣ ਲੈਣ ਵਾਲਾ ਛੋਟੇ ਮੁੱਲ ਛੋ- ਛੋ- ਜਿਹੜਾ ਛੋਟਾ tractor ਹੁੰਦਾ ਗਾ, ਇਹ 'ਚ ਮੈਨੂੰ ਪਤਾ ਹੈਗਾ ਥੋੜਾ ਘੱਟ ਹੁੰਦਾ ਹੁੰਦਾ, ਪਰ ਤੂੰ ਵਧੀਆ ਕਰ ਦੇ ਜੱਗੇ।
ਚੱਲ ਮੈਂ ਵੀਹ ਹਜ਼ਾਰ ਰੁਪਇਆ ਲੈਸ ਕਰ ਦਾਂਗੇ ਯਾਰ।
ਠੀਕ ਹੈ ਜੀ। ਲੈ ਮਿੱਤਰੋ, ਇੱਕ ਲੱਖ ਤੇ ਸੱਤਰ ਹਜ਼ਾਰ ਦਾ, ਇਹ ਦਸ ਦੂਸ ਹਜ਼ਾਰ ਦੀ ਅੜ ਜਾਂਦੇ ਹੁੰਦੇ ਨੇ। ਠੀਕ ਹੈ, ਜੇ ਆਪਣੀ ਵੀਡੀਓ ਦੇਖ ਕੇ ਆਉਂਗੇ ਬਾਈ ਜੀ, ਰੇਟ ਹਜੇ ਵੀ ਨਹੀਂ ਫਿਕਸ ਹੈਗਾ, ਕਿਉਂਕਿ ਬਾਈ ਜੇ ਮੌਕੇ ਤੇ ਆਉਂਗੇ ਰੇਟ ਫੇਰ ਬਣਨਾ ਕਹਿੰਦਾ ਬਾਈ, ਸਹੀ ਗੱਲ ਹੈ।
ਹੂੰ ਵੀ ਹੋ ਜਾਊਗਾ ਯਾਰ, ਕੋਈ ਨਾ ਵੀ ਕਰ ਲਾਂਗੇ ਐਡਜਸਟਮੈਂਟ।
ਠੀਕ ਹੈ ਬਾਈ ਜੀ, ਮੌਕੇ ਤੇ ਪਤਾ ਨਹੀਂ ਵੱਧ ਜੇ ਜਾਂ ਘੱਟ ਜੇ।
ਹਾਂ।
ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਨਾਭੀ ਸ਼ੋਅ ਵਾਲਾ। tractor ਦੀ ਕੰਡੀਸ਼ਨ ਚੈੱਕ ਕਰੋ। tractor ਵੀ ਬਹੁਤ ਘੱਟ ਮਿਲਦੇ ਨੇ ਨਾ ਬਾਈ ਇਹ ਨਾਭੀ ਸ਼ੋਅ ਵਾਲਿਆਂ ਨੂੰ ਵੀ।
ਬਾਕੀ ਸੱਚ ਯਾਰ ਦੱਸਣਾ ਭੁੱਲ ਗਿਆ ਮੈਂ, ਸਵਰਾਜ ਅੱਠ ਸੌ ਪਚਵੰਜਾ ਉਹਦਾ ਆਪਣੇ ਕੋਲੇ ਆਈਡੀ ਪ੍ਰੂਫ ਹੀ ਬੰਦੇ ਨਾਲ ਮਿਲ ਜੂ ਜਿਹਦੇ ਨਾਂ ਹੈ ਇਸ ਵਕਤ ਉਹ tractor.
ਠੀਕ ਹੈ, ਸਵਰਾਜ ਸੱਤ ਸੌ ਪੈਂਤੀ ਆਨਲਾਈਨ ਵੀ ਬੋਲਦਾ ਗਾ।
ਆਨਲਾਈਨ ਉਹ ਵੀ ਬੋਲਦਾ ਹੈ। ਹਾਂ
ਠੀਕ ਹੈ ਬਾਈ ਜੀ, ਲੋਨ ਹੋਣਾ ਨਹੀਂ ਮਿੱਤਰੋ ਇਹ ਤੇ, ਨਾ ਹੀ ਤੁਹਾਡੇ ਨਾਮ ਹੋਣਾ ਗਾ ਨਾ, ਤੇ ਸਿੱਧਾ tractor ਮਿਲੂ ਮਿਲੂਗਾ ਨਾ ਬਾਈ।
ਹਾਂ ਹਾਂ,
ਪੁਰਾਣਾ tractor ਕੱਟਣਾ ਤਾਂ ਕੱਟਿਆ ਜਾਊਗਾ।
ਸਿੱਧਾ ਸਿੱਧਾ ਹਾਂ, ਵਿੱਚ ਘੱਟ ਲਾਈ ਕੋਈ ਜਗ੍ਹਾ ਜੇ ਘਟਾਉਣਾ ਵੀ ਚਾਹੂਗਾ ਤਾਂ।
ਠੀਕ ਹੈ ਜੀ। ਤੇ ਇਹ ਸਵਰਾਜ ਅੱਠ ਸੌ ਪਚਵੰਜਾ ਇਹ ਮਾਡਲ ਆ ਬਾਈ ਜੀ,
ਇਹ ਨੜਿਨਵੇਂ ਮਾਡਲ ਆ, ਚਿੱਪ ਵਾਲੀ ਕਾਪੀ ਆ, ਆਨਲਾਈਨ ਇਹ ਵੀ ਬੋਲਦਾ ਹੈ।
ਸਟਿੱਕਰ ਸਟੁੱਕਰ ਨਾਲ ਦੀ ਨਹੀਂ ਪਈ ਇਹਦੇ ਵੀ।
ਸਾਰਾ ਕੁਝ ਨਾਲ ਦਾ, ਜਿਵੇਂ ਜਨਰੇਟਰ ਸਾਰਾ ਰੀਜਨਲ ਹੀ ਵੀ ਹੈ ਸਾਰਾ, ਇਹ ਸ਼ੋਅ ਤੋਂ ਲੈ ਕੇ ਮਗਰ ਮਗਰਾਟਾਂ ਤੱਕ।
ਠੀਕ ਠੀਕ ਆ ਬਾਈ ਜੀ। ਨਾਭੀ ਸ਼ੋਅ ਵਾਲਾ ਜਿਹੜਾ ਬਈ ਹਨਾ, ਇਹ ਜ਼ਿਆਦਾਤਰ ਕਹਿ ਲਈਏ ਆਪਾਂ ਰੰਗ ਰੁੰਗੇ ਦਾ ਉੱਡੇ ਦਾ ਛੇਤੀ ਪਤਾ ਨਹੀਂ ਲੱਗਦਾ ਨਾ ਬਈ, ਵਿੱਚ ਹੀ ਵਿੱਚ ਹੀ ਰਲ ਜਾਂਦਾ ਨਾ ਇਹ।
ਹਾਂ, ਨਹੀਂ ਪਤਾ ਇਹ ਭਾਈ, ਇਹ ਆਪਾਂ ਨੂੰ ਜ਼ਿਆਦਾਤਰ ਆਪਾਂ ਚੈਰੀ ਦੇ ਨਾਂ ਤੇ ਜਾਣਦੇ ਲੋਕੀ ਇਹਨੂੰ, ਵੀ ਚੈਰੀ ਕਲਰ ਵਾਲਾ ਵਾ ਕਹਿੰਦੇ।
ਠੀਕ ਆ, ਠੀਕ ਆ ਜੀ, ਚੈਰੀ ਕਲਰ ਵਾਲਾ।
ਹੂੰ
ਠੀਕ ਆ ਜੀ, ਚਿੱਪ ਵਾਲੀ ਕਾਪੀ ਹੈ ਬਾਈ ਜੀ, ਕਿਰਲੋਸਕਰ ਦੇ ਇੰਜਨ ਵਾਲਾ ਗਾ।
ਮਤਲਬ ਟੌਪ ਮਾਡਲ ਵਾਲੀ ਕਹੀ ਨਾ ਵੀ ਇੱਕ ਤਰ੍ਹਾਂ ਦਾ ਕਿਰਲੋਸਕਰ ਦੇ ਇੰਜਨ ਵਾਲਾ।
ਹਾਂ ਹਾਂ, ਟੌਪ ਮਾਡਲ ਕਿਰਲੋਸਕਰ ਦਾ, ਮਤਲਬ ਕਿ ਬੈਸਟ ਕਿਰਲੋਸਕਰ ਇੰਜਨ ਆ ਰਿਹਾ ਨਾ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਜਿਵੇਂ ਪੁਰਾਣੇ ਮਾਡਲ 'ਚ ਜੀਟਰ ਇੰਜਨ ਬੈਟਰੀ ਸੀ ਨਾ, ਤੇ ਟਾਇਰ ਇਹਦੇ ਬਈ ਫਰੰਟ ਨਵੇਂ ਨੇ ਕਿਤੇ ਬੈਕ ਰਹਿਣਗੇ ਬਾਈ ਜੀ ਅੱਗੇ?
ਹਾਂ ਹਾਂ ਹਾਂ, ਬੈਟ ਹੈ, ਮੰਨ ਕੇ ਚੱਲੋ ਕਿ ਪੰਤਾਲੀ ਕੇ ਪੈਸੇ ਹੈਗੇ ਬੈਗ ਯਾਰ।
ਠੀਕ ਆ ਬਾਈ, ਪੰਤਾਲੀ ਕੁ ਪੈਸੇ ਬੈਕ ਟਾਇਰ ਨੇਗੇ। ਚੌਦਾਂ ਵਾਲੇ ਨੇ ਕਿ ਤੇਰਾਂ? ਤੇਰਾਂ ਵਾਲੇ ਆ ਬਾਈ।
ਤੇਰਾਂ ਵਾਲੇ, ਤੇਰਾਂ ਵਾਲੇ, ਸੌਰੀ, ਚੌਦਾਂ ਦੇ, ਚੌਦਾਂ ਦੇ ਆ, ਚੌਦਾਂ ਵਾਲੇ।
ਠੀਕ ਆ, ਠੀਕ ਆ ਬਾਈ ਜੀ। ਤੇ ਡਿਮਾਂਡ ਰੂ ਬਈ ਇਹਦੀ?
ਡਿਮਾਂਡ ਹੈਗੀ ਆ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ।
ਦੋ ਲੱਖ ਤੋਂ ਥੱਲੇ ਆ ਕੇ ਗੱਲ ਕਰੀ।
ਚੱਲ ਪਚਾਨਵੇਂ ਦਾ ਦੇ ਦਾਂਗੇ।
ਠੀਕ ਹੈ, ਮੈਂ ਕਹਿੰਦਾ ਨੜਿਨਵੇਂ ਦਾ ਕਹਿ ਚਾਹੀਦੀ। ਇੱਕ ਲੱਖ ਤੇ ਬਾਈ ਜੀ ਪਚਾਨਵੇਂ ਹਜ਼ਾਰ ਰੁਪਏ ਦਾ ਇਹ tractor ਮਿਲ ਜੂਗਾ। ਛੋਟੇ ਜ਼ਿਮੀਦਾਰ ਤੇ ਤੋਹਫਾ tractor ਆ, ਨਾਲੇ ਬੱਜੂ ਅੱਠ ਸੌ ਪਚਵੰਜਾ ਨਾ ਬਾਈ,
ਹਾਂ, ਵੱਜੂ ਅੱਠ ਸੌ। ਬਾਕੀ ਸਾਰੇ ਸੰਦ ਪੈਣਗੇ ਯਾਰ, ਛੇ ਝਰੀ ਆ, ਛੇ ਝਰੀ ਆ।
ਸੇਜ ਹੀ ਹੈਗਾ।
ਬਾਕੀ ਆਮ ਰੀਜਨਲ ਇੱਕੀ ਝਰੀ ਆਉਂਦਾ ਇਹ, ਬਾਕੀ ਛੇ ਝਰੀ ਕਰਾਇਆ ਹੋਇਆ ਵੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਸਭ ਤੋਂ ਪੁਰਾਣਾ ਖੁੰਡ ਕਹਿ ਦਈਏ ਨਾ ਵੀ ਇਹ tractor ਨੂੰ।
ਹਾਂ, ਖੁੰਡ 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 ਮੈਂ ਨਾ ਵੀ ਇਹ ਵੀ ਨਵੇਂ ਦੀ ਬੜਕ ਵੇਖ ਲਓ ਤੇ ਇਹਦੀ ਬੜਕ ਵੇਖ ਲਓ, ਜ਼ਮੀਨ ਆਸਮਾਨ ਦਾ ਫਰਕ ਆ ਕਲੋਸ ਕਰਦਾ ਤਾਂ।
ਠੀਕ ਹੈ ਜੀ, ਠੀਕ, ਸਹੀ ਗੱਲ ਆ ਬਈ ਹਨਾ ਬਈ, ਮਤਲਬ ਸ਼ੁਰੂ ਤੋਂ ਬਾਈ ਕਿਸਾਨ ਭਰਾਵਾਂ ਤੇ ਰਾਜ ਕਰਦਾ ਆ ਰਿਹਾ ਨਾ ਬਈ ਇਹ tractor.
ਹੂੰ ਹਾਂਜੀ।
ਤੇ ਮੋਬਾਈਲ ਨੰਬਰ ਹੈਗਾ ਬਈ ਅੱਗੇ?
ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ, ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ ਬਈ, ਠੀਕ ਹੈ ਬਈ ਜੱਗੇ, ਧੰਨਵਾਦ ਬਈ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ, ਓਕੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਹਾਂਜੀ ਹਾਂਜੀ, ਵਧੀਆ ਬਾਈ।
ਠੀਕ ਹੈ ਬਾਈ ਜੀ। ਕਿੰਨੇ tractor ਲੈ ਕੇ ਆਏ ਬਾਈ ਜੀ?
Tractor ਅੱਜ ਬਾਈ ਆਪਾਂ ਦੋ ਲਗਾਏ, ਅਰਜਨ ਤੇ ਅੱਠ ਸੌ ਪੰਜਾਹ ਬਾਰਾਂ ਮਾਡਲ।
ਠੀਕ ਹੈ, ਠੀਕ ਹੈ ਬਾਈ ਜੀ।
ਹੂੰ
ਤੇ ਮੋਬਾਈਲ ਨੰਬਰ ਹੈਗਾ ਬਾਈ ਜੀ?
ਪਚਾਨਵੇਂ ਨੌ ਸੌ ਤੇਈ ਜ਼ੀਰੋ ਇਕਿਆਸੀ ਤੇਈ।
ਠੀਕ ਹੈ ਬਾਈ ਜੀ। ਕਾਪੀ ਕਾਗਜ਼ ਕਿਵੇਂ ਰਹਿਣਗੇ tractor ਬਾਈ?
ਕਾਪੀ ਦੀ ਫੁੱਲ ਗਾਰੰਟੀ ਬਾਈ।
ਨੰਬਰ ਪੰਜਾਬ ਰਹਿਣਗੇ?
ਪੰਜਾਬ ਨੰਬਰ ਆ ਵੀ ਆਨਲਾਈਨ ਬੋਲਦਾ ਰੇਟਰ, ਉਹ ਵੀ ਆਨਲਾਈਨ ਬੋਲਦਾ, ਪਹਿਲੇ ਨਾਲ ਅੱਠ ਸੌ ਪੰਜਾਹ।
ਠੀਕ ਹੈ ਬਾਈ ਜੀ।
ਹਾਂ, ਸਾਰੇ ਰੇਟਰ ਆਨਲਾਈਨ ਬੋਲਦੇ ਆ।
ਤੇ ਲਓ ਮਿੱਤਰੋ, ਪਹਿਲਾਂ ਆਪਾਂ ਅਰਜਨ ਤੋਂ ਗੱਲਬਾਤ ਕਰ ਦਾਂਗੇ। ਛੇ ਸੌ ਪੰਜ ਅਲਟਰਾ tractor ਦੀ।
ਬਹੁਤ ਘੱਟ ਰੇਟ ਆ, ਸਾਰੀ ਮੰਡੀ ਨਾਲੋਂ ਘੱਟ ਰੇਟ ਆ tractor ਦਾ।
ਠੀਕ ਹੈ ਬਾਈ, ਕੰਡੀਸ਼ਨ tractor ਦੀ ਚੈੱਕ ਕਰ ਲਓ। ਤੇ ਮਾਡਲ ਹੋਊਗਾ ਬਾਈ ਜੀ?
ਦੋ ਹਜ਼ਾਰ ਅੱਠ,
ਠੀਕ ਹੈ ਜੀ ਮਿੱਤਰੋ, ਦੋ ਹਜ਼ਾਰ ਅੱਠ ਮਾਡਲ ਹੈਗਾ।
ਸਰਕਾਰੀ ਪਲੇਟਾਂ ਲੱਗੀਆਂ।
ਠੀਕ ਹੈ ਜੀ, ਸਰਕਾਰੀ ਨੰਬਰ ਪਲੇਟ ਲੱਗਿਆ, ਬਠਿੰਡੇ ਦਾ ਨੰਬਰ ਹੈਗਾ ਨਾ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ tractor ਨੂੰ ਟਾਇਰ ਰਹਿਣਗੇ ਬਾਈ ਜੀ?
ਮਗਲੇ ਟਾਇਰ ਨੱਬੇ ਪੈਸੇ ਬਾਈ ਪੋਲੋ ਦੇ।
ਠੀਕ ਹੈ ਜੀ,
ਠੀਕ ਹੈ ਜੀ। ਤੇ ਮੂਹਰਲੇ ਟਾਇਰ ਮੰਨ ਕੇ ਚੱਲੋ ਤੁਸੀਂ ਅੱਧੇ ਕੁ ਟਾਇਰ ਮੰਨ ਕੁੜੀਅਰ ਦੇ।
ਠੀਕ ਹੈ ਜੀ। ਬੈਕ ਟਾਇਰ ਸੋਲਾਂ ਦੇ ਕਿ ਚੌਦਾਂ ਬਾਈ ਜੀ?
ਸੋਲਾਂ ਜੀ, ਸੋਲਾਂ ਦੇ।
ਸੋਲਾਂ ਦੇ।
ਛੇ ਸੌ ਪੰਜ ਆ ਜੀ।
ਠੀਕ ਹੈ ਠੀਕ ਹੈ ਜੀ, ਸੋਲਾਂ ਦੇ ਟਾਇਰ ਨੇ ਮਿੱਤਰੋ। Tractor ਦੀ ਸੈਂਟਰ ਗੇਅਰ ਹੈਗਾ, ਕੰਡੀਸ਼ਨ ਦਾ ਚੰਗਾ ਹੈਗਾ tractor.
ਸੈਂਟਰ ਗੇਅਰ ਆ ਬਾਈ। ਹੂੰ
ਬਾਕੀ ਤੋਂ ਨਿਗਾਹ ਵੀ ਮਰਵਾ ਜਸਪ੍ਰੀਤ, ਸਾਰਾ ਓਰੀਜਨਲ ਹੀ ਹੈ ਨਾ ਬਾਈ ਜੀ?
ਹਾਂਜੀ ਹਾਂਜੀ, ਓਰੀਜਨਲ ਬਾਈ ਸਾਰਾ, ਕਿਤੋਂ ਨਹੀਂ ਪੇਂਟ ਹੋਇਆ ਹੈਗਾ।
ਠੀਕ ਹੈ ਬਾਈ ਜੀ, ਸਾਰਾ ਓਰੀਜਨਲ ਹੀ ਆ। ਪਾਵਰ ਸਟੀਅਰਿੰਗ ਹੈਗਾ।
ਹਾਂ, ਕੰਪਨੀ ਦਾ ਪਾਵਰ ਆ।
ਠੀਕ ਹੈ ਜੀ, ਪੰਪ ਕੰਪਨੀ ਦੀ ਪਾਵਰ ਆ ਬਾਈ ਜੀ। ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਡਿਮਾਂਡ ਤਿੰਨ ਪੰਦਰਾਂ ਬਾਈ ਜੀ। ਜਿਹੜਾ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਉਹਨਾਂ ਆਪਾਂ ਵੀਹ ਹਜ਼ਾਰ ਰੁਪਇਆ ਲੈਸ ਕਰਦੇ
ਠੀਕ ਹੈ ਜੀ, ਠੀਕ ਹੈ ਬਾਈ ਜੀ। ਮੈਂ ਕਹਿਣ ਹੀ ਲੱਗਿਆ ਸੀ ਬਾਈ ਤੋਂ ਤਿੰਨ ਤੋਂ ਥੱਲੇ ਆ ਕੇ ਗੱਲ ਕਰੀ।
ਹਾਂ। ਹਾਂ, ਪਚਾਨਵੇਂ ਹਜ਼ਾਰ ਰੁਪਏ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਏ। ਲੈ ਮਿੱਤਰੋ, ਅੱਗੇ ਦਿਖਾਉਣਾ ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ tractor ਦੀ ਖਾਣੀ ਚੈੱਕ ਕਰੋ। ਤੇ ਫਰੰਟ ਪਹਿਲਾਂ ਤਾਂ ਰੇਡੀਅਲ ਟਾਇਰ ਆ ਗਏ ਮਿੱਤਰੋ, ਤੇ ਫਿਰ ਆ ਗਈ ਕਨੋਪੀ ਛਾਤਰੀ ਤੇ ਨਾਲ ਲੱਗਿਆ ਹੋਇਆ ਡੈਕ ਸਿਸਟਮ ਆ। ਕੰਡੀਸ਼ਨ ਦਾ ਵੀ ਚੰਗਾ ਹੈਗਾ tractor. ਤੇ ਮਾਡਲ ਹੋਊਗਾ ਬਾਈ ਜੀ?
ਦੋ ਹਜ਼ਾਰ ਬਾਰਾਂ, ਸੱਤਵੇਂ ਮਹੀਨੇ ਦਾ।
ਠੀਕ ਹੈ ਜੀ। ਲੈ ਮਿੱਤਰੋ, ਦੋ ਹਜ਼ਾਰ ਬਾਰਾਂ ਮਾਡਲ ਹੈਗਾ, ਸੱਤਵੇਂ ਮਹੀਨੇ ਦਾ, ਕੰਡੀਸ਼ਨ ਦਾ tractor ਚੰਗਾ ਪਿਆ ਹੈਗਾ।
ਸਾਰਾ ਓਰੀਜਨਲ ਆ ਬਾਈ, ਭਲਾ ਵਾਹ ਕੇ ਲੈ ਜਾ ਬੰਦਾ ਕੋਈ।
ਠੀਕ ਹੈ ਜੀ। ਲੈ ਮਿੱਤਰੋ, ਸਾਰਾ ਓਰੀਜਨਲ ਆ। ਬਾਕੀ ਬਈ ਪਤਾ ਵੀ ਲੱਗਦਾ ਟੱਕਾ ਟੁੱਕਾ ਤੋਂ ਬਈ ਜਿੰਨਾ ਹੈਗਾ ਸਾਰਾ ਰੰਗ ਰੁੰਗ।
ਹਾਂ ਹਾਂ, ਨਗਦ ਕੈਸ਼ ਆ, ਪਹਿਲੇ ਨਾ ਹੈ।
ਠੀਕ ਹੈ, ਸਟਿੱਕਰ ਸਟੁੱਕਰ ਵੀ ਨਹੀਂ ਚੇਂਜ ਕਰਿਆ ਨਾ ਬਈ ਅਜੇ?
ਸਾਰਾ ਬਾਈ ਨਾਲ ਦਾ ਹੀ ਚੇਂਜ ਹੋਇਆ।
ਚੈੱਕ ਕਰ ਸਕਦੇ ਬਈ, ਸਟਿੱਕਰ ਸਟੁੱਕਰ ਦਾ ਵੀ ਰੰਗ ਵੀ ਉਵੇਂ ਉੱਡਿਆ ਪਿਆ ਹੈਗਾ।
ਹਾਂ ਹਾਂ,
ਸੈਂਟਰ ਗੇਅਰ ਆ ਗਿਆ।
ਤੇ ਬਾਰਾਂ ਮਾਡਲ ਹੈਗਾ, ਪਾਵਰ ਸਟੀਅਰਿੰਗ ਆ, ਟਾਇਰ ਰਹਿਣਗੇ ਬਾਈ ਜੀ?
ਟਾਇਰ ਮਗਰਲੇ ਬਾਈ ਮੰਨ ਲਓ ਸੱਠ ਪੈਸੇ ਦੀ ਮੰਨ ਕੇ ਚੱਲੋ ਐਮ ਆਰ ਐਫ।
ਠੀਕ ਠੀਕ ਆ ਬਾਈ ਜੀ।
ਤੇ ਮੂਹਰਲੇ ਹੈਗੇ ਆ ਨੱਬੇ ਪੈਸੇ ਮੂਹਰਲੇ ਦਾ ਬੀਕੇਟੀ ਦੇ।
ਬੀਕੇਟੀ ਦੇ ਮਹਿੰਗੇ ਵਾਲੇ ਨਾ ਬਾਈ ਕਲੀਏ।
ਹਾਂ, ਮਹਿੰਗੇ ਵਾਲੇ ਟਾਇਰ ਪੂਰੇ ਵਧੀਆ।
ਠੀਕ ਆ ਬਾਈ ਜੀ, ਸੱਤ ਪੰਜਾਹ ਸੋਲਾਂ ਵਾਲੇ। ਬੈਕ ਸਾਈਡ ਤੋਂ ਨਿਗਾਹ ਮਰਵਾ ਜਸਪ੍ਰੀਤ। ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ?
ਇਹ ਸਿੰਗਲ ਡਿਸਟ੍ਰੀਬਿਊਟਰ ਆ ਜੀ। ਹਾਂ, ਡਬਲ ਪੰਪ ਨਾਲ ਪਾਵਰ ਆ।
ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ। ਠੀਕ ਹੈ, ਡਬਲ ਪੰਪ ਨਾਲ ਪਾਵਰ ਆ ਮਿੱਤਰੋ, ਤੇ ਬਾਰਾਂ ਮਾਡਲ ਆ, ਪਹਿਲੇ ਨਾਮ ਆ ਬਾਈ ਜੀ?
ਪਹਿਲੇ ਨਾ, ਨਗਦ ਕੈਸ਼।
ਠੀਕ ਹੈ ਜੀ, ਨਗਦ ਕੈਸ਼ ਦਾ।
ਆਨਲਾਈਨ ਬੋਲਦਾ ਬਾਈ, ਦੋਨੇ ਆਨਲਾਈਨ ਬੋਲਦੇ ਆ ਇਹ।
ਠੀਕ ਹੈ ਜੀ, ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਇਹਦੀ ਬਾਈ ਚਾਰ ਲੱਖ ਪੱਚੀ ਹਜ਼ਾਰ ਰੁਪਿਆ।
ਠੀਕ ਹੈ ਜੀ।
ਜੇ ਤੁਹਾਡੀ ਵੀਡੀਓ ਕੋਈ ਸ਼ੇਅਰ ਕਰਕੇ ਤਾਂ ਪੰਦਰਾਂ ਹਜ਼ਾਰ ਰੁਪਏ ਲੈਸ ਕਰ ਦਾਂਗੇ ਬੱਚ।
ਵੀਹ ਕਰਦੇ।
ਚੱਲ ਵੀਹ ਕਰ ਦਾਂਗੇ, ਕੋਈ ਨਹੀਂ, ਤੇਰੇ ਕਹਿੰਦੇ ਵੀਹ ਕਰ ਦਾਂਗੇ ਬਾਈ।
ਠੀਕ ਹੈ, ਲੈ ਮਿੱਤਰੋ, ਇਹ ਚੋਂ ਵੀਹ ਹਜ਼ਾਰ ਰੁਪਏ ਲੈਸ ਹੈਗਾ। ਠੀਕ ਹੈ ਬਾਈ ਜੀ, ਤੇ ਇਹ ਸਵਰਾਜ ਸੱਤ ਸੌ ਪੈਂਤੀ ਬਾਈ ਜੀ, ਇਹ ਵੀ ਦਿਖਾ ਦਈਏ ਆਪਾਂ।
ਇਹ ਵੀ ਹਾਂ, ਬਸ ਇਹ ਵੀ ਵਿਖਾ ਦਿਓ, ਇਹ ਵੀ ਮੇਰਾ ਨੰਬਰ ਵਿੱਚ ਹੀ ਬੋਲ ਦਿਓ ਬਸ, ਆਪਣੇ ਕੋਲੇ ਆਪਣੇ ਪਿੰਡ ਦਾ ਹੀ ਮੁੰਡੇ ਦਾ ਹੈ।
ਠੀਕ ਹੈ ਜੀ, ਠੀਕ ਹੈ, ਬਾਈ ਦੇ ਪਿੰਡ ਦੀ ਹੈਗਾ ਬਾਈ। ਠੀਕ ਹੈ, ਪਹਿਲਾਂ ਦੱਸ ਰਿਹਾ ਸੀਗਾ, ਤੇ ਇਹ ਵੀ ਦਿਖਾ ਦੇਣਗੇ।
ਟਾਇਰ ਇਹਦੇ ਟਾਇਰਾਂ ਦਾ ਅਵੇਲੇਬਲ ਮਿਲ ਜੂਗਾ।
ਠੀਕ ਹੈ ਜੀ, ਲੈ ਮਿੱਤਰੋ, tractor ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਚੰਗਾ tractor ਹੈਗਾ। ਫਰੰਟ ਟਾਇਰ ਤਾਂ ਕਹੀਏ ਆਪਾਂ ਠੀਕ ਜੀ ਨੇਗੇ, ਬੈਕ ਟਾਇਰ ਬਾਈ ਕਹਿੰਦਾ ਬਿੱਲ ਵੀ ਮਿਲ ਜੂਗਾ, ਨਵੇਂ ਟਾਇਰ ਨੇਗੇ ਬਾਈ ਜੀ। ਬੈਕ ਟਾਇਰ ਬਾਰਾਂ ਵਾਲੇ ਨੇ ਨਾ ਬਾਈ ਜੀ?
ਹਾਂਜੀ, ਬਾਰਾਂ ਵਾਲੀ।
ਠੀਕ ਹੈ ਜੀ, ਬਾਰਾਂ ਵਾਲੇ ਬੈਕ ਟਾਇਰ ਨੇ ਬਾਈ ਜੀ, ਸੀਏਟ ਕੰਪਨੀ ਦੇ। ਤੇ ਮਾਡਲ ਹੋਊਗਾ ਬਾਈ ਜੀ ਇਹ?
ਮਾਡਲ ਹੈਗਾ ਨੜਿੰਨਵੇਂ।
ਠੀਕ ਹੈ ਜੀ, ਨੜਿਨਵੇਂ ਮਾਡਲ ਹੈਗਾ। ਇੰਜਨ ਗੇਅਰ ਬਾਈ?
ਇੰਜੀਨੀਅਰ ਵਾਹ ਕੇ ਲੈ ਜਾ ਬਾਈ ਬੰਦਾ ਕੋਈ ਤਸੱਲੀ ਕਰਕੇ ਘਰੇ।
ਠੀਕ ਹੈ ਜੀ, ਤਸੱਲੀ ਹੈਗੀ।
ਹਾਂ ਹਾਂ, ਘਰੇ ਆ ਜਾ, ਵਾਹ ਕੇ ਲੈ ਜਾ।
ਠੀਕ ਹੈ ਜੀ, ਲਓ ਮਿੱਤਰੋ, ਲੋਕਲ ਬਰਨਾਲਾ ਮਾਨਸਾ ਦਾ ਨੰਬਰ ਆ, ਪੀ ਬੀ ਇਕੱਤੀ।
ਇਹ ਵੀ ਇਕੱਤੀ।
ਤੇ ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਇੱਕ ਨੱਬੇ, ਕਰਾ ਦਾਂਗੇ ਪੰਦਰਾਂ ਵੀਹ ਹਜ਼ਾਰ ਰੁਪਏ ਲੈਸ ਕਹਿ ਕੇ ਆਪਾਂ।
ਠੀਕ ਹੈ ਜੀ, ਬਾਈ ਨੇ ਆਪ ਹੀ ਕਹਤਾ ਵੀ ਉਹਨੂੰ ਕਹਿ ਕੇ ਕਰਾ ਦਾਂਗੇ, ਮੈਂ ਕਹਿਣ ਲੱਗਿਆ ਜੀ ਵੀ ਉਹ ਬਾਈ ਲੜੇ ਨਾ।
ਨਹੀਂ ਨਹੀਂ, ਕਰਵਾ ਦਾਂਗੇ ਕੋਈ।
ਠੀਕ ਹੈ ਵੀ ਪੰਦਰਾਂ ਵੀਹ ਹਜ਼ਾਰ ਰੁਪਏ ਚੋਂ ਲੈਸ ਹੋ ਜਾਊਗਾ ਬਾਈ ਜੀ, ਛੋਟੇ ਮੁੱਲ ਚੋਂ ਛੋਟਾ ਜਿਹਾ ਥੋੜਾ ਜਿਹਾ ਘੱਟ ਹੀ ਲੈਸ ਹੁੰਦਾ ਨਾ ਬਾਈ।
ਹਾਂ ਹਾਂ, ਥੋੜਾ ਘੱਟ ਲੈਸ ਹੁੰਦਾ।
ਠੀਕ ਹੈ ਬਾਈ ਜੀ, ਤੇ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਹੂੰ। ਪਚਾਨਵੇਂ ਨੌ ਸੌ ਤੇਈ ਜੀ, ਜ਼ੀਰੋ ਇਕਿਆਸੀ ਤੇਈ। ਪਿੰਡ ਮਾੜੀ ਮੁਸਤਫਾ, ਨੇੜੇ ਬਾਘਾ ਪੁਰਾਣਾ।
ਠੀਕ ਹੈ ਜੀ,
ਉਧਰ ਭਗਤਾ ਵੀ ਨੇੜੇ ਪੈ ਜਾਂਦਾ, ਬਾਘਾ ਪੁਰਾਣਾ ਵੀ ਨੇੜੇ ਪੈ ਜਾਂਦਾ, ਸਾਹਮਣੇ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ ਜੀ ਮੇਰੇ, ਧੰਨਵਾਦ ਬਾਈ, ਗੱਲ ਕਰਕੇ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਠੀਕ ਹੈ ਬਾਈ, ਧੰਨਵਾਦ ਜੀ, ਜੀ ਆਇਆਂ ਨੂੰ ਤੁਹਾਡਾ। ਠੀਕ ਹੈ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।